ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ ਤੇ ਕਿਸਾਨ ਲੀਡਰ ਵੀ ਸਾਡੇ ਨਾਲ ਮੌਜੂਦ ਨੇ। ਮੰਗਾਂ ਤੇ ਉਹੀ ਨੇ, ਸੰਘਰਸ਼ ਵੀ ਉਹੋ ਜਿਹਾ ਹੀ ਲੱਗ ਰਿਹਾ। ਇੱਕ ਵਾਰ ਫੇਰ ਔਖੇ ਹੋਣਾ ਪਿਆ।
ਵੇਖੋ, ਸਰਕਾਰ ਜਿਹੜੀ ਨੀਅਤ ਉਹਦੀ ਖੋਟ ਹੈ। ਜਿਹੜੀਆਂ ਮੰਗਾਂ ਸਰਕਾਰ ਨੇ ਸਾਡੇ ਕੋਲ ਸਾਨੂੰ ਲਿਖਤੀ ਚ ਮੰਨੀਆਂ ਸਨ, ਪਰ ਉਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ, ਉਹ ਤੋਂ ਸਰਕਾਰ ਪਿੱਛੇ ਹਟ ਗਈ। ਸੋ ਇਹ ਮਜਬੂਰੀ ਹੈ ਕਿਸਾਨਾਂ ਦੀ ਅੱਜ ਕਿ ਸੰਘਰਸ਼ ਨੰਬਰ ਦੋ ਸ਼ੁਰੂ ਕਰਨ ਜਾ ਰਹੇ ਹਾਂ ਔਰ ਦੁਬਾਰਾ ਦਿੱਲੀ ਨੂੰ ਜਾਣਾ ਪਿਆ। ਕਿਸੇ ਦਾ ਚਾਅ ਨਹੀਂ, ਘਰਾਂ ਤੋਂ ਕੋਈ ਵਿਹਲਾ ਨਹੀਂ, ਪਰ ਇਹ ਸਰਕਾਰ ਸਾਨੂੰ ਚਾਹੁੰਦੀ ਹੈ ਵੀ ਇਹ ਦਿੱਲੀ ਸੜਕਾਂ ਤੇ ਆ ਕੇ ਬੈਠਣ, ਅਸੀਂ ਉਹਦੇ ਲਈ ਤਿਆਰ ਹਾਂ।
ਬਿਲਕੁਲ, ਮੀਟਿੰਗ ਬੜੀ ਲੰਬੀ ਚੱਲੀ ਸੀ, ਬੜਾ ਮੰਥਨ ਹੋਇਆ, ਮੰਤਰੀ ਭੱਜੇ ਭੱਜੇ ਆਏ ਚੰਡੀਗੜ੍ਹ, ਤੇ ਫਿਰ ਕੀ ਪੇਚ ਕਿਹੜੀ ਕਿਹੜੀ ਗੱਲ ਤੇ ਜਿਹੜਾ ਵੀ ਜੇ ਮੰਨ ਹੀ ਨਹੀਂ ਰਹੀ ਸਰਕਾਰ, ਕਿਹੜੀ ਗੱਲ?
ਨਹੀਂ ਨਹੀਂ, ਉਹ ਤਾਂ ਇੱਕ ਸਰਕਾਰ ਦੀ ਫਾਰਮੈਲਿਟੀ ਹੈ ਜੋ ਸਾਨੂੰ ਲੱਗ ਰਿਹਾ ਵੀ ਐਵੇਂ ਗੁੰਮਰਾਹ ਕਰਨਾ ਕਿ ਅਸੀਂ ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ। ਜਦ ਉਹਨੂੰ ਕੋਈ ਹੱਲ ਨਹੀਂ ਕੱਢਣਾ ਤੇ ਉਸ ਮੀਟਿੰਗ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ, ਕੋਈ ਮਤਲਬ ਨਹੀਂ ਰਹਿ ਜਾਂਦਾ। ਸੋ ਉਹ ਮੀਟਿੰਗ ਇੱਕ ਫਾਰਮੈਲਿਟੀ ਆ ਵੀ ਅਸੀਂ ਤਾਂ ਦੇਖੋ ਜੀ ਦਿੱਲੀ ਤੋਂ ਚੱਲ ਕੇ ਚੰਡੀਗੜ੍ਹ ਆਏ, ਪਰ ਗੱਲ ਉੱਥੇ ਦੀ ਉੱਥੇ ਹੀ। ਜਾਂ ਤਾਂ ਕੋਈ ਗੱਲ ਮੰਨ ਕੇ ਆਉਂਦੇ, ਮੋਦੀ ਸਾਹਿਬ ਨੂੰ ਪੁੱਛ ਕੇ ਆਉਂਦੇ ਵੀ ਅਸੀਂ ਜਾ ਕੇ ਉਹਨਾਂ ਨੂੰ ਕਹਿ ਦਈਏ ਵੀ ਅਸੀਂ ਕਰਜ਼ਾ ਤੁਹਾਡਾ ਸਾਰੇ ਦਾ ਪੂਰੇ ਭਾਰਤ ਦੇ ਕਿਸਾਨਾਂ ਦਾ ਮਾਫ ਕਰਤਾ। ਮੋਦੀ ਸਾਹਿਬ ਨੂੰ ਪੁੱਛ ਕੇ ਆਉਂਦੇ, ਕਹਿ ਦਈਏ ਵੀ ਤੁਹਾਨੂੰ ਵੀ ਗਾਰੰਟੀ ਦੇਤੀ ਵੀ ਤੁਹਾਡੀ ਫਸਲ ਜਿਹੜੀ ਐਮਐਸਪੀ ਤੋਂ ਥੱਲੇ ਕਦੇ ਨਹੀਂ ਵਿਕੂਗੀ। ਸੋ ਉਹ ਪੁੱਛ ਕੇ ਆਉਂਦੇ ਮੋਦੀ ਸਾਹਿਬ ਨੂੰ ਵੀ ਸਵਾਮੀਨਾਥਨ ਜਿਹੜੀ ਆ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਨਾਲ ਜਿਹੜਾ ਫਾਰਮੂਲਾ ਉਹਨੂੰ ਅਸੀਂ ਲਾਗੂ ਕਰ ਦਿੱਤਾ। ਪੁੱਛ ਕੇ ਆਉਂਦੇ ਵੀ ਅਸੀਂ ਕਿਸਾਨਾਂ ਨੂੰ ਜਿਹੜੀ ਪੈਨਸ਼ਨ ਦਸ ਹਜ਼ਾਰ ਰੁਪਏ ਉਹ ਬਹਾਲ ਕਰਤੀ ਅੱਜ ਤੋਂ। ਪਰ ਇਹ ਤਾਂ ਇੱਕ ਵੀ ਨਹੀਂ ਗੱਲ ਕੀਤੀ ਉਹਨਾਂ ਨੇ। ਤੇ ਫਿਰ ਇਹ ਫਾਰਮੈਲਿਟੀਆਂ ਨੇ, ਇਹ ਮੀਟਿੰਗਾਂ ਦਾ ਦੌਰ ਹੁੰਦਾ ਵੀ ਕਿਸਾਨਾਂ ਦੇ ਰੋਹ ਨੂੰ ਮੱਠਾ ਪਾਉਣਾ।
ਅੱਸੀ ਅੱਸੀ ਸਾਲ ਦੇ ਬਜ਼ੁਰਗ ਆਪਾਂ ਦੇਖੇ ਟਰਾਲੀਆਂ 'ਚ ਬੈਠੇ ਨੇ, ਕਹਿੰਦੇ ਘਰੇ ਸਾਨੂੰ ਜਵਾਕ ਉੱਠਣ ਨਹੀਂ ਦਿੰਦੇ ਮੰਜਿਆਂ ਤੋਂ ਤੇ ਇੱਥੇ ਅਸੀਂ ਬੜੇ ਔਖੇ ਹੋ ਰਹੇ ਹਾਂ। ਇੱਧਰ ਸੀਮੈਂਟ ਦੀਆਂ ਕੰਧਾਂ ਖੜੀਆਂ ਕਰਤੀਆਂ।
ਦੇਖਿਓ, ਅੱਸੀ ਸਾਲ ਦੇ ਬਜ਼ੁਰਗਾਂ ਨੇ ਛਾਲਾਂ ਮਾਰ ਕੇ ਅੱਗੇ ਜਾਣਾ, ਮਰ ਜਾ ਹੁਕਮ ਹੋ ਜਾਏ, ਫਿਰ ਦੇਖਿਓ ਅੱਸੀ ਸਾਲ ਵਾਲੇ ਇਹ ਕੰਧਾਂ ਟੱਪ ਕੇ ਅੰਦਰ ਜਾ ਵੜਨਗੇ।
ਇੰਤਜ਼ਾਰ ਕਿਸ ਗੱਲ ਦਾ ਕਰ ਰਹੇ ਨੇ ਹੁਣ ਵੀ ਕਿਸਾਨ, ਕਿ ਅਜੇ ਵੀ ਗੱਲਬਾਤ ਦਾ ਕੋਈ ਦੌਰ ਚੱਲ ਰਿਹਾ?
ਹਾਂ ਬਿਲਕੁਲ, ਦੇਖੋ ਇੱਕ ਰਣਨੀਤੀ ਤੈਅ ਹੁੰਦੀ ਹੁੰਦੀ ਆ, ਕਿਉਂਕਿ ਜਿਹੜੇ ਆਗੂਆਂ ਨੇ ਪਹਿਲਾਂ ਸ਼ੁਰੂ ਦੇ ਵਿੱਚ, ਕਿਉਂਕਿ ਚਾਰ ਫਰੰਟ ਸਾਡੇ ਬਣ ਗਏ ਸੀ, ਹੁਣ ਤਿੰਨ ਆ ਫਰੰਟ ਇਸ ਵੇਲੇ punjab ਦੇ ਵਿੱਚ। ਦੋ ਫਰੰਟਾਂ ਦੀ ਇੱਕ ਕਾਲ ਸੀ ਜਿਹਦੇ ਵਿੱਚ sarwansinghpandher ਔਰ ਜਗਜੀਤ ਸਿੰਘ ਡੱਲੇਵਾਲ, ਉਹ ਦੋ ਫਰੰਟਾਂ ਦੀ ਕਾਲ ਸੀ ਇਹ। ਮੈਂ ਤੀਸਰੇ ਫਰੰਟ ਚੋਂ ਆਉਣਾ। ਅਸੀਂ ਕੱਲ੍ਹ ਮਨ ਬਣਾਇਆ ਵੀ ਅਸੀਂ ਨਹੀਂ ਇਹ ਪਿੱਛੇ ਰਹਿਣਾ। ਪਰਸੋਂ ਤੋਂ ਅਸੀਂ ਰਾਬਤੇ ਸੀ ਇਹਨਾਂ ਦੇ, ਪੰਧੇਰ ਸਾਹਿਬ ਦੇ, ਇਹਨਾਂ ਨਾਲ ਗੱਲ ਸਾਡੀ ਹੋ ਚੁੱਕੀ ਸੀ ਵੀ ਅਸੀਂ ਚੱਲਾਂਗੇ ਨਾਲ ਤੁਹਾਡੇ ਬਿਲਕੁਲ। ਸੋ ਹੌਲੀ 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 ਅਸੀਂ ਸਾਰੇ ਸਾਥੀਆਂ ਨੂੰ, ਬਾਕੀਆਂ ਨੂੰ ਵੀ ਸੱਦਾ ਦੇ ਰਹੇ ਹਾਂ। ਚਾਰ ਪੰਜ ਨੇ ਅੱਜ ਮੈਨੂੰ ਹਾਂ ਕਰਤੀ ਉਹਨਾਂ ਚੋਂ, ਔਰ ਕੱਲ੍ਹ ਤੱਕ ਮੇਰੇ ਖਿਆਲ ਚੋਂ ਅੱਧੇ ਕੁ ਆ ਜਾਣਗੇ ਸਾਰੇ। ਸੋ ਇਹ ਸਾਰੇ ਦੇ ਸਾਰੇ ਇਕੱਠੇ ਹੋਣਗੇ, ਮੁੜ ਮੁੜ ਦਿੱਲੀ ਨੂੰ ਘੇਰਾਂਗੇ ਉਸੇ ਤਰੀਕੇ ਨਾਲ, ਉਸੇ ਤਾਕਤ ਨਾਲ।
ਪਹਿਲਾਂ ਨਾਲੋਂ ਵੱਡਾ ਹੋਣਾ ਮੋਰਚਾ?
ਪਹਿਲਾਂ ਨਾਲੋਂ ਵੱਡਾ ਹੋਊਗਾ, ਕਿਤੇ ਵੱਡਾ ਹੋਏਗਾ ਪਹਿਲਾਂ ਨਾਲੋਂ।
ਬਹੁਤ ਬਹੁਤ ਧੰਨਵਾਦ। ਤਾਂ ਕਿਸਾਨ ਲੀਡਰ ਸਾਡੇ ਨਾਲ ਮੌਜੂਦ ਸਨ ਜੋ ਕਹਿ ਰਹੇ ਨੇ ਕਿ ਇਹ ਜਜ਼ਬਾ ਹੈ ਉਹ ਪਹਿਲਾਂ ਦੀ ਤਰ੍ਹਾਂ ਹੀ ਹੈ, ਜੋਸ਼ ਪਹਿਲਾਂ ਦੀ ਤਰ੍ਹਾਂ ਕਿਸਾਨਾਂ ਦੇ ਵਿੱਚ ਹੈ, ਕਿਉਂਕਿ ਉਹ ਸੰਘਰਸ਼ ਕਰਨਾ ਚਾਹੁੰਦੇ ਨੇ, ਕਿਉਂਕਿ ਮੋਦੀ ਸਰਕਾਰ ਨੇ ਜੋ ਮੰਗਾਂ ਮੰਨੀਆਂ ਸਨ, ਜੋ ਵਾਅਦੇ ਕੀਤੇ ਸਨ, ਉਹਨਾਂ ਤੇ ਵਾਅਦਾ ਖਿਲਾਫੀ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਕਿ ਦੂਰ ਦੂਰ ਤੱਕ ਕਿਸਾਨਾਂ ਦੇ ਕਾਫਲੇ ਨੇ, ਰੋਟੀ ਪਾਣੀ ਦਾ ਬੰਦੋਬਸਤ ਵੀ ਉਹਨਾਂ ਨੇ ਇੱਥੇ ਹੀ ਕੀਤਾ ਹੋਇਆ। ਵੱਡੇ ਪੱਧਰ ਤੇ ਜਿਹੜਾ ਇੰਤਜ਼ਾਮ ਉਹ ਕਰਕੇ ਆਏ ਨੇ ਕਿ ਉਹ ਪਿਛਾਂਹ ਹਟਣ ਵਾਲੇ ਨਹੀਂ ਹੈ। ਤਿਆਰੀਆਂ ਕਿਸਾਨਾਂ ਦੀਆਂ ਪਹਿਲਾਂ ਵੀ ਖੈਰ ਪੂਰੇ ਮੁਲਕ ਨੇ ਦੇਖ ਲਈਆਂ ਸਨ ਕਿ ਰਸਦ, ਰਾਸ਼ਨ ਸਭ ਨਾਲ ਲੈ ਕੇ ਆਉਂਦੇ ਨੇ। ਤੇ ਇੱਕ ਵਾਰ ਮੁੜ ਤੋਂ ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ ਜੋ ਤੁਹਾਨੂੰ ਦਿਖਾਈਆਂ ਨੇ, ਜਿੱਥੇ ਕਿਸਾਨ ਲੀਡਰ ਵੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕੀਤੀ ਹੈ। ਉਹ ਕਹਿ ਰਹੇ ਆ ਕਿ ਜੋ ਚਰਚਾ ਹੈ ਜਿਹੜੀ ਉਹ ਜ਼ਰੂਰ ਚੱਲਦੀ ਰਹੇਗੀ, ਗੱਲਬਾਤ ਕਿਸਾਨ ਜ਼ਰੂਰ ਕਰਨਗੇ, ਪਰ ਉਹ ਪਿਛਾਂਹ ਨਹੀਂ ਹਟਣਗੇ ਕਿਉਂਕਿ ਸਰਕਾਰ ਨੇ ਉਹਨਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਤੇ ਇਸ ਮੌਕੇ ਤੇ ਤੁਹਾਨੂੰ ਤਸਵੀਰਾਂ ਅਸੀਂ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ, ਕਿਉਂਕਿ ਇੱਥੇ ਵਾਰ-ਵਾਰ ਹੈ ਜਿਹੜਾ ਉਹ ਇਸਤੇਮਾਲ ਕੀਤਾ ਜਾ ਰਿਹਾ, ਅਥਰੂ ਗੈਸ ਦੇ ਗੋਲੇ ਹੈ ਜਿਹੜੇ ਉਹ ਸੁੱਟੇ ਜਾ ਰਹੇ ਨੇ ਤੇ ਉਹਦੇ ਨਾਲ ਜਿਹੜੇ ਹੈ ਕਿਸਾਨ ਪ੍ਰਭਾਵਿਤ ਨਾ ਹੋਣ, ਉਹਨਾਂ ਨੂੰ ਦਿੱਕਤ ਪੇਸ਼ ਨਾ ਆਏ, ਇਸ ਲਈ ਇੰਤਜ਼ਾਮ। ਤਾਂ ਤੁਸੀਂ ਕਿਸਾਨਾਂ ਦੇ ਇੰਤਜ਼ਾਮ ਦੇਖ ਸਕਦੇ ਹੋ ਤੇ ਇੱਥੇ ਖਾਸ ਸੇਵਾ ਲੱਗੀ ਤੁਹਾਡੀ ਅੱਜ ਫਿਰ,
ਹਾਂਜੀ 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 ਲੱਗੀ ਹੈ ਜੀ।
ਤੇ ਇਹ ਪਾਣੀ ਦੇ ਰਹੇ ਨੇ ਤਾਂ ਜੋ ਕੱਪੜੇ ਭਿਉਂਤੇ ਜਾਣ, ਅੱਖਾਂ ਤੇ ਲਾਏ ਜਾਣ, ਤਾਂ ਜੋ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਹਰਿਆਣੇ ਵਾਲੇ ਪਾਸੇ ਜਿਹੜੇ ਸੁੱਟੇ ਜਾ ਰਹੇ ਨੇ ਉਹਨਾਂ ਦਾ ਕੋਈ ਬਹੁਤਾ ਅਸਰ ਨਾ ਹੋਵੇ। ਇਹ punjab ਵਾਲੇ ਪਾਸੇ ਦੀਆਂ ਤਸਵੀਰਾਂ ਨੇ ਜਿੱਥੇ ਕਿਸਾਨ ਖੜੇ ਹੋਏ ਨੇ ਤੇ ਇੱਧਰ ਲੰਗਰ ਦਾ ਵੀ ਇੰਤਜ਼ਾਮ ਕੀਤਾ ਹੋਇਆ, ਯਾਨੀ ਕਿ ਕਿਸਾਨ ਪੂਰੀ ਤਰ੍ਹਾਂ ਦੇ ਨਾਲ ਤਿਆਰੀ ਕਰਕੇ ਆਏ ਨੇ। ਹਾਲਾਂਕਿ ਲੰਘੇ ਕੱਲ ਲੰਬੀ ਮੀਟਿੰਗ ਹੋਈ ਸੀ, ਸਾਢੇ ਪੰਜ ਘੰਟੇ ਮੀਟਿੰਗ ਹੋਈ, ਉਸ ਤੋਂ ਪਹਿਲਾਂ ਫਿਰ ਤਿੰਨ ਮੰਤਰੀਆਂ ਦੇ ਨਾਲ ਮੀਟਿੰਗ ਹੋਈ, ਪਰ ਹੁਣ ਕਿਸਾਨ ਕਹਿ ਰਹੇ ਨੇ ਕਿ ਜੇ ਮੰਤਰੀ ਆ ਤਾਂ ਜਾਂਦੇ ਨੇ, ਗੱਲਬਾਤ ਤੇ ਕਰਦੇ ਨੇ, ਪਰ ਪਹਿਲਾਂ ਸਰਕਾਰ ਤੋਂ ਪੁੱਛ ਕੇ ਆਇਆ ਕਰਨ ਕਿ ਵਾਅਦੇ ਜਿਹੜੇ ਉਹਨਾਂ ਨੇ ਕੀਤੇ ਸਨ ਉਹ ਵਫਾ ਹੋਣਗੇ ਜਾਂ ਨਹੀਂ ਹੋਣਗੇ, ਕਿਉਂਕਿ ਜਿਹੜੀਆਂ ਗੱਲਾਂ ਹੈ ਉਹਨਾਂ ਦੇ ਨਾਲ ਕੋਈ ਹੱਲ ਨਹੀਂ ਹੋਣਾ ਜਦੋਂ ਤੱਕ ਅਸਲੀ ਜਿਹੜੀ ਜਗ੍ਹਾ ਤੇ ਨਿਬੜੇਗੀ ਨਹੀਂ ਕੋਈ ਗੱਲ।